ਕਿ 200 200 ਸਾਈਕੋਲੋਜਿਸ ਜਿਹੜੇ ਨੇਗੇ ਉਹ ਭਰਤੀ ਕੀਤੇ ਜਾਣਗੇ ਸਾਈਕੋਲੋਜਿਸ ਸਾਈਕੋਲੋਜਿਸ ਭਰਤੀ ਕੀਤੇ ਜਾਣਗੇ ਕਿਉਂਕਿ ਜਦੋਂ ਪੇਸ਼ੈਂਟ ਆਉਂਦਾਗਾ ਜਿਹੜਾ ਮਰੀਜ਼ ਆ ਜਿਹੜਾ ਡਰਗ ਐਡਿਕਟਾਗਾ ਉਹ ਇੱਕ ਪੇਸ਼ੈਂਟ ਆ ਉਹ ਇੱਕ ਬਿਮਾਰ ਵਿਅਕਤੀ ਆ ਉਹਨੂੰ ਟ੍ਰੀਟ ਕਰਨਾ ਉਹਨੂੰ ਮੈਡੀਸਨ ਦੇਣਾ ਉਹਦੀ ਕਾਉਂਸਲਿੰਗ ਕਰਨੀ অতি ਜ਼ਰੂਰੀ ਆ ਸੋ ਇਹ ਘਾਟ ਜਿਹੜੀ ਆ ਮਹਿਸੂਸ ਹੋ ਰਹੀ ਸੀ ਸੋ so, 200 ਸਾਈਕੋਲੋਜਿਸਟ ਜਿਹੜਾ ਉਹ ਅਸੀਂ ਭਰਤੀ ਕਰਨਾਗਾ ਪਰ ਇਹ ਟੈਂਪਰੇਰੀ بیس ਤੇ ਭਰਤੀ ਕਰਨਾਗਾ ਮੈਂ ਕਲੀਅਰ ਕਰਦਾ ਤੁਹਾਡੇ ਰਾਹੀਂ 200 ਜਿਹੜਾ 6 ਮਹੀਨਿਆਂ ਨੂੰ ਅਸੀਂ ਇਹਨਾਂ ਨੂੰ ਲੌਕ ਕੀਤਾ ਬਟ विद इन 6 ਮਨਥ ਇਹ ਜਿਹੜਾ 6 ਮਨਥ ਲਈ ਟੈਂਪਰੇਰੀ ਭਰਤੀ ਕਰਾਂਗੇ ਉਹਦੇ ਅੰਦਰ ਡਿਪਾਰਟਮੈਂਟ ਆਫ ਹੈਲਥ ਜਿਹੜਾ ਉਹ ਸਾਡੇ ਕੋਲੋਂ ਪੋਸਟਾਂ ਸੈਂਕਸ਼ਨ ਕਰਾਊਗਾ ਔਰ ਰੈਗੂਲਰ ਭਰਤੀ ਜਿਹੜੀ ਆ ਸਾਈਕੋਲੋਜਿਸਟ ਦੀ ਉਈ ਨਾ 6 ਮਹੀਨੇ ਆ 200 ਦੀ ਪੂਰੀ ਹੋਊਗੀ ਪਰ ਲੇਕਿਨ ਕਿਉਂਕਿ ਅਰਜੈਂਟ ਨੀਡ ਆ ਹੁਣ ਸਖਤ ਜ਼ਰੂਰਤ ਆ ਉਹਦੇ ਲਈ ਅਸੀਂ 200 ਬੰਦਾ ਟੈਂਪਰੇਰੀ ਤੌਰ ਦੇ ਉੱਤੇ ਕੰਟਰੈਕਟ ਤੇ ਭਰਤੀ ਕਰਾਂਗੇ ਔਰ ਉਸ ਤੋਂ ਬਾਅਦ ਰੈਗੂਲਰ ਭਰਤੀ ਜਿਹੜੀ ਆ ਉਹ ਵਿਦਨ 6 ਮਨთ ਪੂਰੀ ਹੋਊਗੀ ਇਸ ਤੋਂ ਬਿਨਾ 1000 ਜਿਹੜਾ ਬੈੱਡ ਆ ਉਹ ਇਨਫਰਾਸਟ੍ਰਕਚਰ ਜਿਹੜਾ ਉਹ ਤੁਸੀਂ ਅਪਗ੍ਰੇਡ ਕੀਤਾਗਾ ਕਿ ਇਨਫਰਾਸਟ੍ਰਕਚਰ ਜਿਹੜਾ ਸੀਗਾ ਉਹਦੀ ਕਈ ਫੈਸਿਲਿਟੀ ਦੀ ਘਾਟ ਨਜ਼ਰ ਆਈ ਤੋ 1000 ਬੈੱਡ ਜਿਹੜਾ ਉਹਦੀ ਵੀ ਅਪਗ੍ਰੇਡੇਸ਼ਨ ਜਿਹੜੀ ਆ ਸਰਕਾਰੀ ਹਸਪੀਟਲਾਂ ਦੇ ਅੰਦਰ ਜਿਹੜੇ ਓਟ ਕਲੀਨਿਕ ਨੇ ਜਿਹੜੇ ਨਸ਼ਾ ਛਡਾਊ ਕੇਂਦਰ ਨੇ ਉਹ ਚ ਹੋਈ ਆ ਔਰ ਇਸ ਤੋਂ ਬਿਨਾ ਇੱਕ ਹੋਰ ਇੰਪੋਰਟੈਂਟ ਜਿਹੜਾ ਸਟੈਪ ਲਿਆਗਾ ਕਿ 1000 ਅਸੀਂ ਬੈੱਡ ਐਡੀਸ਼ਨਲ ਕਪੈਸਿਟੀ ਅਸੀਂ ਕ੍ਰੀਏਟ ਕੀਤੀ ਆ ਕਿ ਜਿਹੜੇ ਪ੍ਰਾਈਵੇਟ ਨਰਸਿੰਗ ਇੰਸਟੀਟਿਊਸ਼ਨ ਨੇ ਜਾਂ ਡੀ ਐਡਿਕਸ਼ਨ ਸੈਂਟਰ ਨੇ ਜਾਂ ਨਰਸਿੰਗ ਸੈਂਟਰ ਨੇ ਉਹਨਾਂ ਦੇ ਅੰਦਰ ਅਸੀਂ 1000 ਬੈੱਡ ਦੀ ਪ੍ਰਬੰਧ ਕਰਾਂਗੇ ਉਹਨਾਂ ਨੂੰ ਅਸੀਂ ਪਰ ਬੈੱਡ ਪੈਸੇ ਦੇਵਾਂਗੇ ਜੇਕਰ ਸਾਡੇ ਕੋਲੇ ਮਰੀਜ਼ ਜਿਹੜੇ ਨੇਗੇ ਵਧ ਜਾਂਦੇ ਨੇ ਜਿਆਣੀ ਸਾਡੀ ਕੈਪੈਸਿਟੀ ਜਿਹੜੀ ਸਰਕਾਰ ਦੀ ਆ ਉਹ ਫੁੱਲ ਹੋ ਜਾਂਦੀ ਹੈ ਜਦੋਂ ਜਦੋਂ ਸਰਕਾਰੀ ਬੈਡਾਂ ਦੀ ਕੈਪੈਸਿਟੀ 5000 ਬੈਡ ਦੀ ਕੈਪੈਸਿਟੀ ਫੁੱਲ ਹੋ ਜੂਗੀ ਤਾਂ ਉਸ ਤੋਂ ਬਾਅਦ ਦੇ 6000 ਚ ਵੱਧਦੀ ਆ ਤਾਂ ਇਮੀਡੀਏਟਲੀ ਜਿਹੜਾ ਉਸ ਮਰੀਜ਼ਾਂ ਨੂੰ ਉਹਨਾਂ ਡਰੱਗ ਅਡਿਕਟ ਨੂੰ ਜਿਹੜਾ ਪ੍ਰਾਈਵੇਟ ਹੋਮ 'ਚ ਵੀ ਸ਼ਿਫਟ ਕੀਤਾ ਜਾ ਸਕਦਾਗਾ ਉਹਦੇ ਲਈ ਜਿਹੜਾ ਉਹਦਾ ਖਰਚਾਗਾ ਉਹ ਸਰਕਾਰ ਜਿਹੜਾ ਪੇ ਕਰੂਗੀ ਇਹਦੀ ਇੱਕ ਇੰਪੋਰਟੈਂਟ ਫੈਸਲਾ ਹੋਇਆਗਾ ਇਸ ਤੋਂ ਬਿਨਾ ਸਟਾਫ ਦੀ ਭਰਤੀ ਆ ਡਿਪਾਰਟਮੈਂਟ ਨੂੰ ਇਹ ਆਜਾਡਰ ਕੀਤੇ ਨੇ ਹੈਲਥ ਡਿਪਾਰਟਮੈਂਟ ਨੂੰ ਕਿਹੜਾ ਸਟਾਫ ਆ ਚਾਹੇ ਉਹ ਨਰਸਿੰਗ ਸਟਾਫ ਆ ਜਾਂ ਹੋਰ ਪੈਰਾਮੈਡੀਕਲ ਸਟਾਫ ਆ ਉਹਦੀ ਕੰਪਲੀਟ ਜਿਹੜੀ ਆ ਪ੍ਰਪੋਜ਼ਲ ਵਿਥਿਨ ਵੀਕ ਲੈ ਕੇ ਆਉਣ ਕਿ ਕਿਹੜੇ ਕਿਹੜੇ ਹਸਪੀਟਲ ਦੇ ਅੰਦਰ ਕਿੱਥੇ ਕਿੱਥੇ ਘਾਟ ਆ ਉਹ ਵੀ ਅਸੀਂ ਜਿਹੜਾ ਪੂਰੀ ਕਰਾਂਗੇ ਇਸ ਤੋਂ ਬਿਨਾ ਸਕੈਸਟਸ ਜਿਹੜਾ ਹੁੰਦਾਗਾ ਉਹਦੀ ਵੀ ਅਸੀਂ ਇੰਪੈਨਲਮੈਂਟ ਕੀਤੀ ਆ ਤਾਂ ਕਿ ਉਹ ਉਹ ਅਸੀਂ ਇੰਪੈਨਲਮੈਂਟ ਬੇਸ ਤੇ ਕੀਤਾ ਉਹਦੇ ਅਸੀਂ ਕੀਤਾ ਦੋ ਘੰਟੇ ਦੇ ਵਿੱਚ ਅਸੀਂ ਉਹਨੂੰ ਰੱਖਾਂਗੇ ਪਰਸ ਦੇ ਆਊਗਾ ਦੋ ਘੰਟੇ ਇੰਪੈਨਲ ਕਰਾਂਗੇ ਤੇ ਦੋ ਘੰਟਿਆਂ ਚ ਅਸੀਂ ਉਹਨੂੰ 3000 ਰੁਪਏ ਦੇਵਾਂਗੇ ਦੋ ਘੰਟੇ ਆ ਕੇ ਉਹ ਸਾਡੇ ਹਸਪੀਟਲਾਂ ਦੇ ਅੰਦਰ ਸਾਡੇ ਓਟ ਕਲੀਨਿਕਾਂ ਦੇ ਅੰਦਰ ਸਾਡੇ ਨਸ਼ਾਸਰੂ ਕੇਂਦਰਾਂ ਦੇ ਅੰਦਰ ਆ ਕੇ ਜਿਹੜਾ ਸਾਡੇ ਮਰੀਜ਼ ਨੇਗੇ ਉਹਨਾਂ ਦੀ ਸਟੱਡੀ ਕਰਕੇ ਉਹਨਾਂ ਨੂੰ ਮੈਡੀਸਨ ਦੇਣਗੇ ਇਹ ਅੱਜ ਦੇ ਹਾਂਜੀ ਸਕੱਟਰਸਟ ਇੰਦਾ ਕਾਰਜਪ੍ਰਣੈ ਸਕੱਟਰਸਟ ਕਾਉਂਸਲਿੰਗ ਕਰਨ ਲਈ ਇੱਕ ਕਾਉਂਸਲਰ ਨੇਗੇ ਇੱਕ ਸਕੱਟਰਸਟ ਨੇਗੇ ਦੋਨਾਂ ਦੇ ਲੈ ਕੇ ਇਹ ਨੀਡ ਬੇਸ ਦੇਗੇ ਜਿੱਥੇ ਜਿੱਥੇ ਨੀਡ ਆ ਅਸੀਂ ਉਸ ਐਡਜੋਇਨਗ ਏਰੀਆ ਚੋਂ ਭਰਤੀ ਕਰਾਂਗੇ ਐਮਪੈਨਲ ਕਰ ਲਾਂਗੇ ਮੰਨ ਲਓ ਪਟਿਆਲੇ ਚਾਰ ਬੰਦੇ ਐਮਪੈਨਲ ਕਰ ਲਏ ਅੰਮ੍ਰਿਤਸਰ ਚ 10 ਹੋ ਗਏ ਉੱਥੇ 20 ਹੋ ਗਏ ਉਹ ਆਉਣਗੇ ਉਹਨਾਂ ਦੇ 2 ਘੰਟੇ ਸਮਾਂ ਅਸੀਂ ਲਵਾਂਗੇ 2 ਘੰਟਿਆਂ ਦੇ ਅੰਦਰ ਉਹ ਸਾਡੇ ਮਰੀਜ਼ਾਂ ਨੂੰ ਚੈੱਕ ਕਰਨਗੇ ਔਰ ਅਸੀਂ ਉਹਨਾਂ ਨੂੰ ਔਨਰੇਰੀਅਮ ਜਿਹੜਾ ਉਹ 1500 ਪ੍ਰਤੀ ਆਵਰ 1500 ਰੁਪਿਆ ਘੰਟਾ ਜਿਹੜਾ ਅਸੀਂ ਉਹਨਾਂ ਨੂੰ ਔਨਰੇਰੀਅਮ ਦੇਵਾਂਗੇ ਔਰ 2 ਘੰਟੇ ਮੈਕਸਿਮਮ ਜੌਬ ਉਹਨਾਂ ਦੀ 2 ਘੰਟੇ ਉਹ ਕਰੂਗੀ ਔਰ 3000 ਦੇਵਾਂਗੇ ਸੋ ਅੱਜ ਦੇ ਇਹ ਅਹਿਮ ਜਿਹੜੇ ਫੈਸਲੇ ਅੱਜ ਦੀ ਕੈਬਨਟ ਸਬ ਕਮੇਟੀ ਚ ਲਿਆਏ ਗਏ ਨੇਗੇ ਸੋ ਬਿਲਕੁਲ ਪੰਜਾਬ ਨੂੰ ਅਸੀਂ ਨਸ਼ਾ ਮੁਕਤ ਬਣਾਉਣਾਗਾ ਜੋ ਯੁੱਧ ਨਸ਼ਿਆਂ ਦੇ ਵਿਰੁੱਧ ਮਹਿਮ ਚੱਲ ਰਹੀ ਆ ਉਹਨੂੰ ਬੜੀ ਕਾਮਯਾਬੀ ਮਿਲ ਰਹੀ ਆ ਔਰ ਅੱਜ ਇਹ ਲੋਕ ਲਹਿਰਤ ਤਬਦੀਲ ਹੋ ਚੁੱਕੀ ਆ ਅੱਜ ਯੋਧ ਨਸ਼ਿਆਂ ਦੇ ਵਿਰੁੱਧ ਲੋਕ ਲਹਿਰਤ ਤਬਦੀਲ ਹੋ ਚੁੱਕਿਆ ਅੱਜ ਸਾਰੇ ਪੰਜਾਬ ਦੇ ਲੋਕ ਸਰਕਾਰ ਦਾ ਸਾਥ ਦੇ ਰਹੇ ਨੇਗੇ ਔਰ ਆਪ ਆਪ ਆ ਕੇ ਜਿਹੜੀ ਸਾਡੂੰ ਇਨਫੋਰਮੇਸ਼ਨ ਵੀ ਦੇ ਰਹੇ ਨੇ ਕਿ ਇੱਥੇ ਡਰੱਗ ਪੈਡਲਰ ਕੰਮ ਕਰ ਰਿਹਾ ਇੱਥੇ ਨਸ਼ਾ ਤਸਕਰ ਕੰਮ ਕਰ ਰਿਹਾ ਔਰ ਦੂਸਰਾ ਆਪ ਲੋਕ ਆਪ ਆ ਕੇ ਵੋਟ ਸੈਂਟਰਾਂ 'ਚ ਆਪ ਆ ਕੇ ਜਿਹੜਾ ਉਹ ਸਾਡੇ ਸੈਂਟਰਾਂ ਦੇ ਵਿੱਚ ਆ ਕੇ ਆਪਣੇ ਔਲਾਦ ਲਈ ਆਪਣੇ ਆਪ ਨੂੰ ਪੇਸ਼ ਕਰ ਰਹੇ ਨੇ ਔਰ ਮੈਂ ਸਮਝਦਾ ਬੜੀ ਸਕਸੈਸ ਸਾਨੂੰ ਮਿਲ ਰਹੀ ਆ ਕਿਉਂਕਿ ਲੋਕ ਜਦੋਂ ਆਪ ਬਾਹਰ ਆ ਕੇ ਕਹਿਣ ਕਿ ਭਰਾਵਾ ਮੈਂ ਨਸ਼ਾ ਕਰਦਾ ਮੇਰਾ ਨਸ਼ਾ ਛਡਾਇਆ ਜਾਵੇ ਤਾਂ ਇੱਥੋਂ ਪਤਾ ਲੱਗਦਾਗਾ ਕਿ ਨਸ਼ਾ ਤਸਕਰ ਜਿਹੜੇ ਨੇਗੇ ਉਹ ਚੇਨ ਟੁੱਟ ਚੱਕੀ ਆ ਮੈਸਾ ਤਸਕਰ ਭੱਜ ਚੁੱਕੇ ਨੇਗੇ ਔਰ ਲੋਕ ਆ ਕੇ ਆਪ ਆਪਣੇ ਆਪ ਨੂੰ ਸਰੈਂਡਰ ਕਰ ਰਹੇ ਨੇ ਕਿ ਸਾਡਾ ਇਲਾਜ ਕਰਵਾਇਆ ਜਾਵੇ ਸੋ ਮੈਂ ਸਮਝਦਾ ਜੋ ਮਹਿਮ ਸਰਦਾਰ ਭਗਵੰਤ ਸਿੰਘ ਮਾਜੀ ਨੇ ਸ਼ੁਰੂ ਕੀਤੀ ਸੀ ਉਹਨੂੰ ਪੰਜਾਬ ਦੇ ਅੰਦਰ ਬਹੁਤ ਵੱਡਾ ਹੰਗਾਰਾ ਮਿਲ ਰਿਹਾਗਾ ਔਰ ਬਹੁਤ ਜਲਦ ਜਿਹੜਾ ਪੰਜਾਬ ਨਸ਼ਾ ਮੁਕਤ ਹੋਊਗਾ ਕਿ ਨਾ ਤਾਂ ਰਾਜਾ ਬਰਿੰਗ ਦੀ ਬੈਕ ਤੇ ਬਿਆਨ ਬੜਾ ਬਾਇਰ ਹੋ ਰਿਹਾ ਅੱਜ ਕੱਲੋ ਉਹ ਕਹਿੰਦੇ ਪਕਸ਼ਾ ਦੇ ਨਾਲ ਕੋਈ ਨਸ਼ਾ ਨਹੀਂ ਟਪਨ ਹੁੰਦਾ ਸੀ ਵੀ 50000 ਪਸਤੇ ਦਾ ਕਰਤੇ ਸੀਗੇ ਦਵਰਸ਼ਨ ਕਰੋਗੇ ਤੁਸੀਂ ਚਿੱਟੇ ਤੋਂ ਅਫੀਮ ਜਾਂ ਪੋਸਟ ਵੱਲ ਉਸ ਤੋਂ ਬਾਅਦ ਭਟਾਇਆ ਜਾ ਸਕਦਾ ਇਸ ਤਰੀਕੇ ਤੇ ਹੀ ਹਮਾਇਤ ਕਰਦੇ ਹੋਏ ਨਜ਼ਰ ਆਈ ਨਾਲ ਨਾਲ ਉਹ ਕਹ ਰਹੇ ਕਿ ਇਹ ਜਿਹੜਾ ਮਹਿਮ ਚੱਲਦੀ ਹੈ ਇਹ ਕਿਸੇ ਕੰਮ ਦੀ ਨਹੀਂ ਨਹੀਂ ਇਹਦਾ ਬਤਲ ਤੁਸੀਂ ਕਹਿਣਾ ਚਾਹੁੰਦੇ ਹੋ ਕਿ ਰਾਜਾ ਬਰਿੰਗ ਜੀ ਅਫੀਮ ਦੀ ਖੇਤੀ ਨੂੰ ਪਸੰਦ ਕਰਦੇ ਨੇ ਵੀ ਇਹੀ ਗੱਲ ਆ ਤੁਹਾਡਾ ਕੋਚ ਨੇ ਇਹ ਦੇਖੋ ਜਦੋਂ ਕਿਤੇ ਆਪੀਮ ਹੁੰਦੀ ਹੈ ਨਾ ਆਪੀਮ ਦੇ ਉੱਤੋਂ ਕਾਫੀ ਸਾਰੇ ਪ੍ਰੋਡਕਟ ਜਿਹੜੇ ਨੇਗੇ ਹੈਰੋਇਨ ਸਮੈਕੋ ਉੱਥੋਂ ਬਣ ਕੇ ਆਉਦੇ ਨੇਗੇ ਸੋ ਮੈਂ ਸਮਝਦਾ ਕਿਤੇ ਨਾ ਕਿਤੇ ਕਾਂਗਰਸ ਪਾਰਟੀ ਜਿਹੜੀ ਆ ਕਾਂਗਰਸ ਪਾਰਟੀ ਦੇ ਪ੍ਰਧਾਨ ਜਿਹੜੇ ਲਗੇ ਉਹ ਨਸ਼ਿਆਂ ਨੂੰ ਪ੍ਰਮੋਟ ਕਰਨ ਦੀ ਗੱਲ ਕਰਦੇ ਨੇ ਉਹ ਪੰਜਾਬ ਨੂੰ ਨਸ਼ੇੜੀ ਬਣਾਉਣਾ ਚਾਹੁੰਦੇ ਨੇ ਕਿਉਂਕਿ ਜਦੋਂ ਪੰਜਾਬ ਦੇ ਅੰਦਰ ਅਕਾਲੀਦਰ ਭਾਜਪਾ ਦੀ ਸਰਕਾਰ ਰਹੀ ਆ ਜਾਂ ਕਾਂਗਰਸ ਪਾਰਟੀ ਦੀ ਸਰਕਾਰ ਰਹੀ ਆ ਉਹਨਾਂ ਨੇ ਨਸ਼ਾ ਤਸਕਰਾਂ ਨੂੰ ਪ੍ਰਮੋਟ ਕੀਤਾ ਨਸ਼ਿਆਂ ਨੂੰ ਪ੍ਰਮੋਟ ਕੀਤਾ ਪਰ ਲੇਕਿਨ ਸਰਦਾਰ ਭਗਵੰਤ ਸਿੰਘ ਮਾਨ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨਸ਼ਿਆਂ ਨੂੰ ਪੰਜਾਬ 'ਚ ਖਤਮ ਕਰਨਾ ਚਾਹੁੰਦੇ ਨੇ ਇਹੀ ਗੱਲ ਆ ਕਿ ਜਿਹੜੀ ਅੱਛੀ ਮਹਿਮ ਚੱਲ ਰਹੀ ਆ ਜਿਹੜੀ ਮਹਿਮ ਸ਼ਾਨਦਾਰ ਸਫਲਤਾ ਪੂਰਵਕ ਚੱਲ ਰਹੀ ਆ ਉਹਦਾ ਸਾਥ ਦੇਣ ਦੀ ਬਜਾਏ ਕਾਂਗਰਸ ਪਾਰਟੀ ਕਾਲੀਦਰ ਬੀਜੇਪੀ ਵਾਲੇ ਕ੍ਰਿਟੀਸਾਈਜ਼ ਕਰ ਰਹੇ ਨੇ ਸਮਝਾ ਜੀ ਮੇਰੇ ਲਈ ਇਹ ਹੈ ਕਿ ਤੁਸੀਂ ਕਿਉਂਕਿ ਹੁਣ ਪ੍ਰੀਕੌਸ਼ਨਰੀ ਤੌਰ ਤੇ ਕੰਮ ਕਰ ਰਹੇ ਹੋ ਜਿਹੜੇ ਪੀੜਿਤ ਨੇ ਉਹਨਾਂ ਲਈ ਕੰਮ ਕੀਤਾ ਜਾ ਰਿਹਾ ਹੈ ਸਰਕਾਰੀ 1000 ਬੈੱਡ ਵਧਾ ਰਹੇ ਹੋ ਪ੍ਰਾਈਵੇਟ ਵਧਾ ਰਹੇ ਹੋ ਇਹਦਾ ਮਤਲਬ ਕਿਤਨਾ ਕਿਤੇ ਸੰਖਿਆ ਜ਼ਿਆਦਾ ਹੈ ਕਿੰਨੇ ਕਿੰਨੀਆਂ ਸੰਖਿਆ ਉਸ ਵਾਰ ਪਤਾ ਲੱਗ ਸਕਦਾ ਕਿ ਕਿੰਨੇ ਕਿਟ ਡਾਕਟਰੀ ਨੇ ਜਿਹੜੇ ਸਾਹਮਣੇ ਆਏ ਨੇ ਹਲੇ ਤੱਕ ਇਹ ਕੋਈ ਉਸ ਵਾਰ ਦੇ ਦੇਖੋ ਹੁਣ ਤੱਕ ਜਿਹੜੇ ਓਡ ਸੈਂਟਰਾਂ ਚ ਉਹਨਾਂ ਚ ਗਿਣਤੀ ਵਧੀ ਆ ਔਰ ਮੇਰੇ ਕੋਲੇ ਸਿਰਫ ਜਿਹੜੇ ਐਡਮਿਟ ਲੈ ਗਏ ਉਹਨਾਂ ਦੀ ਸੰਖਿਆ ਹੈਗੀ ਆ ਲਗਭਗ 1500 ਦੇ ਕਰੀਬ ਜਿਹੜਾ ਮਰੀਜ਼ ਆ ਉਹ 200 ਤੋਂ ਵੱਧ ਕੇ ਇਨੀਸ਼ੀਅਲੀ 200 ਸੀਗਾ ਉਹ ਲਗਭਗ 1500 ਦੇ ਕਰੀਬ ਜਿਹੜਾ ਮੋਟਾ-ਮੋਟਾ ਮੇਰੇ ਕੋਲੇ ਅੰਕੜਾ ਉਹ ਪਹੁੰਚ ਗਿਆ ਇਸ ਇੱਥੋਂ ਪਤਾ ਲੱਗਦਾ ਸਾਰੇ ਅੰਕੜਿਆਂ ਤੋਂ ਪਤਾ ਲੱਗਦਾ ਹੈਗਾ ਕਿ ਜਿਹੜੀ ਮਹਿੰਮਾ ਸਫਲਤਾਪੂਰਵਕ ਚੱਲ ਰਹੀ ਆ ਤੁਸੀਂ ਜਾ ਕੇ ਖੁਦ ਚੈੱਕ ਕਰ ਸਕਦੇ ਹੋ ਹਸ਼ਿਆਰਪੁਰ ਬਠਿੰਡਾ ਫਰੀਦਕੋਟ ਇਹਨਾਂ ਸਾਰੇ ਹਸਪੀਟਲਾਂ ਦੇ ਅੰਦਰ ਕਿਤਨਾ ਕਿਤੇ ਕਿਤੇ 20 ਸੀ ਉੱਥੇ 25 ਹੋਈਆ 30 ਹੋਈਆ 40 ਹੋਈਆ ਇਟ ਮੀਨਸ ਲੋਕ ਛੱਡਣਾ ਚਾਹੁੰਦੇ ਨੇ ਕਿ ਲੋਕ ਇਸ ਕੋਹੜ ਤੋਂ ਛੁਟਕਾਰਾ ਚਾਹੁੰਦੇ ਨੇਗੇ ਪਰ ਲੇਕਿਨ ਕਾਂਗਰਸ ਪਾਰਟੀ ਜਿਹੜੀ ਆ ਉਹ ਨਸ਼ਿਆਂ ਨੂੰ ਪ੍ਰੋਮੋਟ ਕਰਨਾ ਚਾਹੁੰਦੀ ਆ ਅਕਾਲੀਦਰ ਬੀਜੇਪੀ ਲੈ ਨਸ਼ਾ ਨੂੰ ਪ੍ਰੋਮੋਟ ਕਰਨਾ ਚਾਹੁੰਦੇ ਨੇ ਉਹ ਨਹੀਂ ਚਾਹੁੰਦੇ ਕਿ ਪੰਜਾਬ ਨਸ਼ਾ ਮੁਕਤ ਹੋਵੇ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ ਔਰ ਇਸ ਧਰਤੀ ਦੇ ਉੱਤੇ ਕਈ ਵਾਰ ਕਾਂਗਰਸ ਪਾਰਟੀ ਨੇ ਰਾਜ ਕੀਤਾ ਅਕਾਲੀ ਦਲ ਨੇ ਪੰਥ ਦੇ ਨਾਂ ਤੇ ਰਾਜ ਕੀਤਾ ਅਕਾਲੀ ਦਲ ਨੇ ਧਰਮ ਦੇ ਨਾਂ ਤੇ ਰਾਜ ਨਹੀਂ ਕੀਤਾ ਪਰ ਲੇਕਿਨ ਪੰਜਾਬ ਨੂੰ ਨਸ਼ਿਆਂਵਾਲ ਤੱਕਿਆ ਜੇ ਅਸੀਂ ਨਸ਼ੇ ਖਤਮ ਕਰਨ ਦੀ ਗੱਲ ਕਰਦੇ ਆ ਉਹਦੇ ਅੰਦਰ ਆਪਣਾ ਕੰਟਰੀਬਿਊਸ਼ਨ ਕਰਨ ਦੀ ਬਜਾਏ ਉਹਦੇ ਅੰਦਰ ਆਪਣਾ ਸਹਿਯੋਗ ਦੇਣ ਦੀ ਬਜਾਏ ਕਾਂਗਰਸ ਪਾਰਟੀ ਅਕਾਲੀ ਦਲ ਜਿਹੜਾ ਉਹ ਇਹਨਾਂ ਨੂੰ ਭੱਜਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਉਹ ਆਪ ਆ ਕੇ ਦੇਖ ਲੈਣ ਮੈਨੂੰ ਤਾਂ ਇਹ ਮਹਿਸੂਸ ਹੁੰਦਾਗਾ ਕਿ ਬਹੁਤ ਸਾਰੇ ਕਾਂਗਰਸੀਆਂ ਦਾ ਬਹੁਤ ਸਾਰੇ ਕਾਲੀਆਂ ਦਾ ਡਰਗ ਟੈਸਟ ਕਰਵਾਉਣਾ ਪਊਗਾ ਉਹਨਾਂ ਨੂੰ ਬੁਲਾ ਕੇ ਐਡਮਿਟ ਕਰਉਣਾ ਪਊਗਾ ਜੀਮਾ ਸਾਹਿਬ ਬਹੁਤ ਸਰੀ ਕ੍ਰਾਸ ਨਿੱਕਿੰਗ ਜਿਹੜੀ ਨਿਕਲ ਰਹੀ ਹੈ ਜੇਲ੍ਹਾਂ ਦੇ ਵਿੱਚੋਂ ਨਿਕਲ ਰਹੀ ਹੈ ਬਹੁਤ ਸਰੀ ਕ੍ਰਾਸ ਨਿੱਕਿੰਗਸ ਹੱਲੇ ਵੀ ਜਿਹੜੀ ਇਹ ਨੇ ਉਹ ਜਿੰਨਾਂ ਦੇ ਵਿੱਚੋਂ ਨਿਕਲ ਰਹੀਆਂ ਨੇ ਦੇਖੋ ਜੇਲ੍ਹਾਂ ਦੇ ਅੰਦਰ ਜਦੋਂ ਜਿਹੜੇ ਨਸ਼ਾ ਤਸਕਰ ਜਾਂਦੇ ਨੇਗੇ ਨਸ਼ਾ ਤਸਕਰ ਜੇਲ੍ਹਾਂ ਜਾਂਦੇ ਨੇ ਜਦੋਂ ਫੜਿਆ ਜਾਂਦਾਗਾ ਤੇ ਜੇਲ੍ਹ ਚ ਜਾਣ ਤੋਂ ਬਾਅਦ ਵੀ ਕਿਤਨੇ ਕਿਤੇ ਆਪਦਾ ਨੈਕਸਸ ਜਿਹੜਾ ਕੈਮ ਕਰਾ ਰੱਖਣ ਦੀ ਕੋਸ਼ਿਸ਼ ਕਰਦਾਗਾ ਜਦੋਂ ਕੈਮ ਰੱਖਣ ਦੀ ਕੋਸ਼ਿਸ਼ ਕਰਦਾਗਾ ਇਮੀਡੀਟਲੀ ਉਹਨੂੰ ਬ੍ਰੇਕ ਕੀਤਾ ਜਾਂਦਾਗਾ ਇਮੀਡੀਟਲੀ ਉਹਦੇ ਬੈਕਵਰਡ ਲਿੰਕਰਸ ਉਹਦੇ ਫਾਰਵਰਡ ਲਿੰਕਰਸ ਲੈ ਕੇ ਇਮੀਡੀਟਲੀ ਕਾਰਵਾਈ ਹੋਦੀ ਹੈ ਵੀ ਐਂਡ ਗ੍ਰੱਗ ਮਾਫੀਆ ਆਪਣਾ ਕੰਮ ਵਧੀਆ ਕਰ ਰਹੀ ਹੈ ਪਰ ਫਿਰ ਵੀ 6 ਜ਼ਿਲ੍ਹਿਆਂ ਦੇ ਵਿੱਚ 47 ਕਰੋੜ ਦੀ ਲਾਗਤ ਨਾਲ ਕੈਮ ਨੇ ਲਗਾਉਣ ਦਾ ਕੰਮ ਸੀ ਅਗਸਤ ਦੇ ਵਿੱਚ ਸੀ ਜੁੜਦਾ ਤੋਂ ਵਿੱਚ ਪਰ ਫਿਰ ਵੀ 6 ਜ਼ਿਲ੍ਹਿਆਂ 'ਚ ਹਲੇ ਵੀ ਜ਼ਿਆਦਾ ਮਾਮਲੇ ਨਿਕਲ ਕੇ ਸਾਹਮਣੇ ਆ ਰਹੇ ਕੋਆ ਆਪਣਾ ਹੈ ਸਰਕਾਰੀ ਮੋਰਚਾ ਕਿਨੀ ਕਾਰਵਾਈ ਹੋਈ ਹੈ ਕਿਨੇ ਐਜੇ ਨਸ਼ਾ ਤਸਕਰ ਗ੍ਰਿਫਤਾਰ ਹੋਏ ਨਹੀਂ ਸਰ ਨਹੀਂ ਜਿਲ੍ਹਾਂ ਦੀ ਗੱਲ ਕਰ ਰਹੇ ਨਹੀਂ ਸਰ ਮੈਂ ਸਾਰੇ ਇਲਾਕਿਆਂ ਦੀ ਗੱਲ ਕਰ ਰਹਾ ਹਾਂ ਜਿਹਨਾਂ ਦੇ ਵਿੱਚ ਤੁਸੀਂ 40 ਕਰੋੜ ਦੀ ਲਗਣਾ ਨਹੀਂ ਮੇਰੇ ਕੋਲੇ ਜਿਹੜਾ ਬ੍ਰੇਕਅਪ ਆ ਉਹ ਡਿਸਟ੍ਰਿਕਟ ਵਾਈਜ਼ ਨਹੀਂ ਹੈਗਾ ਮੈਂ ਉਹ ਦੁਬਾਰਾ ਤੁਹਾਨੂੰ ਲਗ ਤੋਂ ਐਕਸਪਲੇਨ ਕਰ ਦੂੰਗਾ ਟੋਟਲ ਜਿਹੜਾ ਹੈਗਾ 16348 ਆਲਰੇਡੀ ਜਿਹੜੇ ਖੜੇ ਜਦੋਂ ਦਾ ਚਿੱਟੇ ਦਾ ਜਨਮ ਹੋਇਆ ਪੰਜਾਬ ਦੇ ਵਿੱਚ ਭੋਲਾ ਡਰੱਗ ਕੇਸ ਉਹਦਾ ਇਹਦਾ ਸਰਗਰਾਂ ਸੀ ਉਹਨੂੰ ਜਮਾਨਤ ਮਿਲ ਗਈ ਹੈ ਜੀ ਕਿਉਂਕਿ 2011 12 ਦੇ ਵਿੱਚ ਹੀ ਉਦੋਂ ਸਿੰਥੈਟਿਕ ਡਰੱਗ ਦੇ ਜਿਹੜਾ ਪੈਰ ਪਸਾਰੇ ਨੇ ਪੰਜਾਬ ਦੇ ਵਿੱਚ ਉਹ ਜੇਲ੍ਹ ਦੇ ਵਿੱਚ ਆ ਗਿਆ ਹੋ ਕੀ ਉਹ ਦੁਬਾਰਾ ਜਿਹੜੀ ਪੁਚੀ ਗਈ ਹੋਏਗੀ ਕਿਉਂਕਿ ਪੋਲੀਟੀਕਲ ਜਿਹੜਾ ਲੈਸਸ ਸੀ ਉਹਦੇ ਨਾਲ ਕਾਫੀ ਤੰਦਾ ਜੁੜਿਆ ਸੀ ਜਿਆ ਕਿਉਂਕਿ ਉਹਦੇ ਜੇਲ੍ਹ ਤੋਂ ਜਾਣ ਤੋਂ ਬਾਅਦ ਚ ਬੰਦ ਹੋ ਗਿਆ ਸੀ ਚੈਪਟਰ ਕੀ ਪੰਜਾਬ ਸਰਕਾਰ ਦੁਬਾਰਾ ਜਿਹੜਾ ਹੈਗਾ ਉਹ ਜਦੋਂ ਕਿਵੇਂ ਉਹ ਪੈਰ ਪਸਾਰੇ ਜਿਹੜੇ ਜਿਹੜੇ ਵੀ ਵਿਅਕਤੀ ਜੇਲ੍ਹਾਂ ਤੋਂ ਆਨਰੇਬਲ ਕੋਰਟ ਦੁਆਰਾ ਜ਼ਮਾਨਤ ਲੈ ਕੇ ਆਉਂਦੇ ਨੇਗੇ ਸਾਡਾ ਪੁਲਿਸ ਪ੍ਰਸ਼ਾਸਨ ਇੰਟੈਲੀਜੈਂਸੀਆ ਜਿਹੜਾ ਉਹਨਾਂ ਤੇ ਨਜ਼ਰ ਰੱਖਦਾਗਾ ਕਿ ਉਹਨਾਂ ਦੀਆਂ ਜੇਲ੍ਹ ਤੋਂ ਰਹਾ ਹੋਣ ਤੋਂ ਬਾਅਦ ਆਫਟਰ ਲੀਵਸ ਫਰਮ ਦੀ ਜੇਲ ਉਹਨਾਂ ਦੀ ਐਕਟੀਵਿਟੀਜ਼ ਕੀ ਨਹਿਗੀਆਂ ਉਹ ਸਾਰੀਆਂ ਐਕਟੀਵਿਟੀ ਵਾਚ ਕੀਤੀ ਜਾਂਦੀਆਂ ਨੇ ਜਦੋਂ ਵੀ ਕਿਸੇ ਦੀ ਐਕਟੀਵਿਟੀ ਜਿਹੜੀ ਆ ਸਸਪੀਸ਼ੀਅਸ ਹੋਊਗੀ ਸ਼ੱਕੀ ਹੋਊਗੀ ਤਾਂ ਬਿਲਕੁਲ ਤਤਕਾਰਵੇ ਕੀਤੀ ਜਾਂਦੀ ਜੀਵਾ ਤੋਂ ਇਲਾਵਾ ਜਿਹੜੀ ਜ਼ਹਿਰੀਲੀ ਸ਼ਰਾਬ ਹੈ ਉਹ ਵੀ ਕਪਟਾ ਮੁਸਲਾਸੀ ਪਿਛਲੇ ਦਿਨਾਂ ਦੇ ਵਿੱਚ ਮੋਸਾ ਵੀ ਹੋਈ ਹੈ ਉਸ ਨੂੰ ਲੈ ਕੇ ਉਹ ਨੱਕੀ ਕੁਝ ਐਕਸ਼ਨ ਹੋਇਆ ਜਿਹੜਾ ਉਹ ਮਾਮਲਾ ਸਾਹਮਣੇ ਆਇਆ ਸੀ ਬਿਲਕੁਲ ਚਲਾਨ ਜਿਹੜਾ ਉਹਦਾ ਉਸ ਮਗਦਮੇ ਦਾ ਚਲਾਨ ਤਿਆਰ ਆਗਾ ਟੈਕਨੀਕਲਟੀ ਰਿਪੋਰਟ ਜਿਹੜੀਆਂ ਐਕਸਪਰਟ ਦੀ ਰਿਪੋਰਟ ਆਉਣੀਆਂ ਬਾਕੀ ਨੇਗੀਆਂ ਆਈ ਥਿੰਕ ਕੁਪਲ ਆਫ ਡੇ ਦੇ ਵਿੱਚ ਉਹ ਜਿਹੜੀਆਂ ਰਿਪੋਰਟਸ ਰਹਿਗੀਆਂ ਉਹ ਆ ਜਾਣਗੀਆਂ ਤਾਂ ਤੁਰੰਤ ਜਿਹੜਾ ਉਹ ਚਲਾਣਾ ਉਹ ਕੋਰਟ ਚ ਟੂ ਕੋਰਟ ਕੀਤਾ ਜਾਊਗਾ ਕੋਰਟ ਸਬਮਿਟ ਕੀਤਾ ਜਾਊਗਾ ਬਿਲਕੁਲ ਅਸੀਂ 100% ਇਨਸ਼ੋਰ ਕਰਦੇ ਹਾਂ ਕਿ ਉਹਨਾਂ ਸਾਰੇ ਦੋਸ਼ੀਆਂ ਨੂੰ ਅਸੀਂ ਜਿਹੜੀ ਆ ਲਾਈਫ ਕਨਵਿਕਸ਼ਨ ਕਰਵਾਵਾਂਗੇ ਉਹ ਟਰੈਕ ਜਿਹੜੇ ਫਰੇ ਗਏ ਸੀ ਹੱਥ ਜੋ ਨਹੀਂ ਹੁੰਦਾ ਉਹਦੇ ਲਈ ਸ਼ਰਾਬ ਬਣਦੀ ਨਹੀਂ ਉਹਦੇ ਨਾਲ ਕੰਪਟਰੋਲ ਦੇ ਵਿੱਚ ਮਿਕਸ ਕਰ ਦਿੰਦੇ ਹੁੰਦਾ ਉਹ ਕਹਿੰਦੇ ਸਾਡੇ ਕੋਲ ਬਿੱਲ ਹੈਗਾ ਆਨਲਾਈਨ ਐਂਟਰੀਆਂ ਹੈਗੀਆਂ ਉਹ ਮਸਲੇ ਦੇ ਵਿੱਚ ਕੀ ਤੁਸੀਂ ਥੋੜਾ ਕਲੈਰੀਫਾਈ ਕਰਦੇ ਹੋ ਕਿ ਕਾਰਨ ਤੁਸੀਂ ਕਰਦੇ ਹੋ ਜਾਂ ਕੀ ਗੱਲ ਬਾਤ ਹੈ ਦੇਖੋ ਮੈਂ ਬੜਾ ਹੈਰਾਨ ਆ ਕਿ ਇਹ ਕਾਲੀ ਦਲ ਬੜਾ ਵੱਧ ਚੜ ਕੇ ਉਹਨਾਂ ਲੋਕਾਂ ਨੂੰ ਪ੍ਰੋਟੈਕਟ ਕਰਨ ਦੀ ਕੋਸ਼ਿਸ਼ ਕਰਦਾਗਾ ਉਹਨਾਂ ਲੋਕਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰਦਾਗਾ ਮੇਰੇ ਕੋਲੇ ਬਾਈ ਨਾਮ ਮੈਂ ਹੁਣ ਦੂਰ ਪੈਰੇ ਡਾਕੂਮੈਂਟ ਜਿਹੜੇ ਦੋਸ਼ੀ ਫੜੇ ਗਏ ਨੇ ਉਸ ਕੇਸ ਦੇ ਅੰਦਰ ਇੱਕ ਦੋਸ਼ੀ ਦਾ ਜਿਹੜਾ ਮੇਨ ਦੋਸ਼ੀ ਆ ਉਹਦਾ ਭਰਾ 20 ਵਿੱਚ ਏਸੇ ਟੈਂਕਰਾਂ ਤੋਂ ਉਸੇ ਟਾਬੇ ਤੋਂ ਸਮਗਲੀ ਕਰਦਾ ਹੋਇਆ ਅੱਗ ਲਾ ਕੇ ਟੈਂਕਰ ਚੋਂ ਜਦੋਂ ਕੱਢ ਰਿਹਾ ਸੀਗਾ ਅੱਗ ਦਾ ਸ਼ਿਕਾਰ ਹੋ ਕੇ ਮਰ ਗਿਆ ਉਹਦਾ ਨਾਮ ਸੀ ਸੁਖਵਿੰਦਰ ਸਿੰਘ ਉਹਦਾ ਹੀ ਭਤੀਜਾ ਸੁਖਪ੍ਰੀਤ ਸਿੰਘ ਉਹ ਚੁਰਸ ਗਿਆ ਸੀ ਉਹਦੀ ਬਾਡੀ ਤੁਸੀਂ ਜਾ ਕੇ ਅੱਜ ਵੀ ਦੇਖ ਸਕਦੇ ਹੋ ਕਿ ਉਹ ਉਸ ਪਰਿਵਾਰ ਤੇ ਪਰਚਾ ਵੀ ਦਰਜ ਹੋਇਆ ਉਹਨਾਂ ਦਾ ਇੱਕ ਬੰਦਾ ਵੀ ਚਲਾ ਗਿਆ ਉਹਨਾਂ ਦੇ ਪਰਿਵਾਰ ਦਾ ਇੱਕ ਬੰਦਾ ਇੰਜਰਡ ਵੀ ਹੋਇਆ ਇਹ ਐਵੀਡੈਂਸ ਆ ਇਹ ਗਵਾਹੀ ਆ ਮੈਨੂੰ ਸਮਝ ਨਹੀਂ ਆਉਂਦੀ ਕਿ ਕਾਲੀਦਲ ਉਹਨਾਂ ਲੋਕਾਂ ਨੂੰ ਪ੍ਰੋਟੈਕਟ ਕਰ ਰਿਹਾ ਜਿਹੜੇ ਸਮਾਗ੍ਰੀ ਦੀ ਤਾਂ ਦੱਦਾ ਕਰਦੇ ਨੇਗੇ ਜਿਹੜੇ ਨਸ਼ਾ ਤਸਕੀ ਦਾ ਦੰਦਾ ਕਰਦੇ ਨੇ ਮੈਂ ਟਰਾਂਸਪੋਰਟ ਤੇ ਆਉਣਾ ਸਾਰਾ ਕੁਝ ਉਹ ਕੀ ਕਰਦੇ ਨੇ ਟਰਾਂਸਪੋਰਟਰ ਉੱਥੇ ਜਾਂਦੇ ਨੇਗੇ ਲੰਬੀਆਂ ਲੈਣਾ ਲੱਗ ਜਾਂਦੀਆਂ ਨੇਗੀਆਂ ਫਿਰ ਉਹ ਆਪਣੀ ਐਂਟਰੀ ਕਰਾ ਕੇ ਅੰਦਰ ਅੰਦਰ ਐਂਟਰੀ ਕਰਾ ਕੇ ਆਏ ਨੇ ਐਂਟਰੀ ਕਰਨ ਤੋਂ ਬਾਅਦ ਬਾਹਰ ਲਿਆ ਕੇ ਟਰੱਕ ਰੋਟੀ ਖਾਣ ਦੇ ਬਹਾਨੇ ਕੇ ਸਾਹਮਣੇ ਢਾਬਾ ਗਾ ਜੀ ਉਹ ਢਾਬੇ 'ਚ ਰੋਟੀ ਖਾਂਦੇ ਨੇ ਫਿਰ ਉੱਥੋਂ ਜਿਹੜਾ ਇਥਨੌਲ ਕੱਢਦੇ ਨੇਗੇ ਬਿਲਕੁਲ ਸਾਡੇ ਕੋਲੇ ਵੀਡੀਓਜ਼ ਰਹਿਗੀਆਂ ਸਾਡੇ ਕੋਲੇ ਉਹਦੀਆਂ ਫੋਟੋਜ਼ ਰਹਿਗੀਆਂ ਪੂਰਾ ਐਵੀਡੈਂਸ ਕਲੈਕਟ ਕੀਤਾਗਾ ਕਿ ਕਿਸ ਤਰ੍ਹਾਂ ਸੀਲ ਲੱਗੀ ਰਹਿੰਦੀ ਆ ਔਰ ਕਿਸ ਤਰ੍ਹਾਂ ਟੈਂਕਰ ਦੇ ਉੱਪਰ ਦੀ ਪਾਰਟ ਦੇ ਰਾਹੀਂ ਇੱਕ ਮਸ਼ੀਨ ਲਾ ਕੇ ਉਹਨੂੰ ਤੋਂ ਸੱਕ ਕਰਕੇ ਡਰਮ ਵਿੱਚ ਲੋਡ ਕਰਕੇ ਜਾਂਦੇ ਇਹਦੀ ਪੂਰੀ ਵੀਡੀਓਗ੍ਰਾਫੀ ਤਿਆਰ ਕੀਤੀ ਆ ਕਿਉਂਕਿ ਸਾਨੂੰ ਪਤਾ ਸੀਗਾ ਕਿ ਅਕਾਲੀ ਦਲ ਹਮੇਸ਼ਾ ਹੀ ਜਿਹੜੇ ਨਸ਼ਾ ਤਸਕਰ ਨੇਗੇ ਕਾਂਗਰਸ ਜਿਹੜੀ ਹਮੇਸ਼ਾ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਨੂੰ ਬਣਾਉਣ ਲਈ ਡਿਫੈਂਸ ਕਰਦੀ ਆ ਤੋ ਇਸ ਲਈ ਅਸੀਂ ਵੀਡੀਓਗ੍ਰਾਫੀ ਵੀ ਤਿਆਰ ਕੀਤੀ ਆ ਸੋ ਜਿੰਨੇ ਵੀ ਉਸ ਮੁਕਦਮੇ ਚ ਨਾਮਿਨੇਟ ਹੋਏ ਨੇ ਲੋਕ ਸਾਰੇ ਦੇ ਸਾਰੇ ਜਿਹੜੇ ਉਹਨਾਂ ਦਾ ਕ੍ਰਿਮਿਨਲ ਪਿਛੋਕੜ ਆ ਸਾਰੇ ਦੇ ਮੁਕਦਮੇ ਦਰਜ ਨੇ A to Z ਦੇ ਉੱਤੇ ਮੁਕਦਮੇ ਦਰਜ ਨੇਗੇ ਇਹ ਮੀਨ ਜੇ ਘੱਟੋ ਘੱਟੋਂ ਪੀਸੀ ਕਰਨ ਤੋਂ ਪਹਿਲਾਂ ਪ੍ਰੈਸ 'ਚ ਬੋਲਣ ਤੋਂ ਪਹਿਲਾਂ ਇੱਕ ਹੋਰ ਕਾਂਗਰਸ ਦੇ ਸਾਥੀ ਜਿਹੜੇ ਹਰ ਰੋਜ਼ ਮੀਡੀਆ 'ਚ ਆਉਣ ਦੇ ਚਾਹਤ ਰੱਖਦੇ ਨੇਗੇ ਉਹਨਾਂ ਨੇ ਮੈਂ ਟਵੀਟ ਦੇਖ ਰਿਆ ਸੀਗਾ ਉਹਨਾਂ ਨੂੰ ਵੀ ਸਮਝ ਨਹੀਂ ਆਉਂਦੀ ਕਿ ਭਰਾਵੋ ਤੁਸੀਂ ਕਿਹੜੇ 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 ਤਸਕਰਾਂ ਨੂੰ ਪ੍ਰੋਟੈਕਟ ਕਰ ਰਹੇ ਹੋਗੇ ਤੁਸੀਂ ਸ਼ਰਾਬ ਤਸਕਰਾਂ ਨੂੰ ਪ੍ਰੋਟੈਕਟ ਕਰ ਰਹੇ ਹੋਗੇ ਕਿਉਂਕਿ ਜਦੋਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ ਅਸੀਂ ਸ਼ਰਾਬ ਮਾਫੀਏ ਦਾ ਜਿਹਨੂੰ ਖਤਮ ਕੀਤਾ ਗਿਆ ਇਸ ਗੱਲ ਕਰਕੇ ਇਹ ਲੋਕ ਤਰਫ ਤੋਂ ਨੇ ਬਿਲਕੁਲ ਉਦੇ ਅੰਦਰ ਸਾਡੇ ਕੋਲ ਪੂਰਾ ਪ੍ਰੂਫ ਆ ਸਬੂਤ ਨੇ ਔਰ ਕੋਰਟ ਦੇ ਅੰਦਰ ਕੇਸ ਬੜੀ ਮਜ਼ਬੂਤੀ ਨਾਲ ਰੱਖਿਆ ਜਾਊਗਾ ਸਭ ਨੂੰ ਸਜ਼ਾ ਕਰਾਈ ਜਾਏਗੀ ਸਰ ਇੱਕ ਸਰ ਇੱਕ ਮੈਂ ਉਹਦੇ ਤੋਂ ਮੈਂ ਉਸ ਦਿਨ ਵੀ ਕਲੀਅਰ ਕੀਤਾ ਸੀਗਾ ਵੀ ਸ਼ਰਾਬ ਵੀ ਬਣ ਜਾਂਦੀ ਆ ਸੈਨੀਟਾਈਜ਼ਰ ਵੀ ਬਣ ਜਾਂਦਾਗਾ ਐਂਟੀਸੈਪਟਿਕ ਚੀਜ਼ਾਂ ਵੀ ਬਣ ਜਾਂਦੀਆਂ ਨੇ ਬਹੁਤ ਸਾਰੇ ਪ੍ਰੋਡਕਟ ਜਿਹੜੇ ਨੇਗੇ ਉਹ ਉਸ ਤੋਂ ਬਣ ਜਾਂਦੇ ਨੇਗੇ ਇਹਦੇ ਵਿੱਚ ਕੋਈ ਸ਼ੱਕ ਨਹੀਂ ਬਿਲਕੁਲ ਸਪਸ਼ਟ ਹੈਗਾ ਉਹ ਉਹੀ ਜਿਹੜਾ ਹੈਗਾ ਇਥਨੋਲ ਉੱਥੇ ਵੀ ਜਿਹੜਾ ਪੈਟਰੋਲਸ ਵੀ ਯੂਜ਼ ਹੁੰਦਾਗਾ ਸਾਰੇ ਇਕੱਠੇ ਹੋ ਜੋ ਇਹ ਕਾਲੀ ਬੀਜੇਪੀ ਲਾਈਨਸੋ ਦੇ ਪਾਸੇ ਵਾਪਰੇ ਨੇ ਹੋਰ ਇਕੱਠੇ ਹੋ ਕੇ ਆਮ ਆਦਮੀ ਪਾਰਟੀ ਨੂੰ ਜਾਂ 2023 ਦੀ ਫਰੰਕੀ ਦੇਖੋ ਮੈਂ ਸਮਝਦਾ ਸੁਨੀਲ ਜਾਖੜ ਜੀ ਪਹਿਲਾਂ ਕਾਂਗਰਸ ਸੀਗੇ ਤਰੋਸ ਤੋਂ ਬਾਅਦ ਬੀਜੇਪੀ ਸੀਗੇ ਸ਼ਾਇਦ ਉਹਨਾਂ ਦਾ ਮੂਡ ਬਦਲ ਗਿਆ ਹੋਊਗਾ ਕੱਲ ਉਹ ਸੋਚ ਰਹੇ ਹੋਣਗੇ ਕਿ ਹੁਣ ਕਾਲੀ ਦਲ ਚ ਸ਼ਾਮਲ ਹੋ ਜਾਈਏ ਕਾਲੀ ਦਲ ਦੇ ਪ੍ਰਧਾਨ ਬਣ ਜਾਈਏ ਕਿਉਂਕਿ ਸਰਕਾਰ ਤੱਕ ਅੱਦੇ ਆਏ ਨਹੀਂ ਹਮੇਸ਼ਾ ਪ੍ਰਧਾਨ ਰਹਿੰਦੇ ਪਹਿਲਾਂ ਕਾਂਗਰਸ ਦੇ ਪ੍ਰਧਾਨ ਰਹੇ ਹੁਣ ਬੀਜੇਪੀ ਦੇ ਨੇ ਕੱਲ ਨੂੰ ਆਈ ਥਿੰਕ ਉਹ ਸੋਚ ਰਹੇ ਨੇ ਕਿ ਕਿ ਕਾਲੀ ਦਲ ਦੇ ਪ੍ਰਧਾਨ ਬਣ ਜਾਈਏ

उसको जेल में सिखलाई दे के जब वो बाहर आएगा तो उसको काम कामधंधे पर लगाएंगे हम बिल्कुल उसके लिए भी हम प्रबंध कर रहे हैं पर लेकिन हम लोगों को भी शामिल कर रहे हैं हम गांव में युद्ध नशे के विरुद्ध जो मुहिम चल रही है उसमें गांव के पंच सरपंच नंबरदार एम और आम लोग जो हैं वो शामिल हो रहे हैं हम उनको प्रेरित करते हैं उनको हम सुगंध खिलाते हैं कि भाई आपको ये सुगंध आप नशा इस नशा छोड़ने की इस मुहिम में शामिल हो तो उसमें बहुत बड़ा हमें ਜੋ ਹੈ ਫਾਇਦਾ ਮਿਲ ਰਹਾ ਹੈ ਜੀ ਮਸਰ थैंक यू सर बस थैंक यू